ਲਓ ਦੋਸਤੋ, ਮੈਂ ਹੈਗਾ ਮੈਂ ਇਸ ਵੇਲੇ ਚੌਂਕ ਸਰਾਜਾਂ ਦੇ ਵਿੱਚ। ਕੱਲ ਵੀ ਮੈਂ ਇੱਥੇ ਦੀ ਇੱਕ ਖਬਰ ਚਲਾਈ ਸੀਗੀ ਤੇ ਉਹਦਾ ਥੋੜਾ ਜਿਹਾ ਅਸਰ ਤੇ ਜ਼ਰੂਰ ਹੋਇਆ ਹੈਗਾ, ਪਰ ਅਸਰ ਜਿਹੜਾ ਹੈਗਾ ਪੁੱਠਾ ਹੋ ਗਿਆ। ਪਹਿਲਾਂ ਜਿਹੜਾ ਇੱਥੇ ਐਮਐਸ ਪਾਈਪਾਂ ਪਾਈਆਂ ਗਈਆਂ ਸੀਗੀਆਂ ਤੇ ਅੱਜ ਜੇਸੀਬੀ ਮਸ਼ੀਨ ਆ ਗਈ ਆ, ਪਟਾਈ ਹੋ ਰਹੀ ਆ, ਹੁਣ ਪਲਾਸਟਿਕ ਦੀਆਂ ਪਾਈਪਾਂ ਜਿਹੜੀਆਂ ਹੈਗੀਆਂ ਇੱਥੇ ਪੈ ਰਹੀਆਂ। ਆਓ ਦੇਖੋ ਸਾਰੇ ਹਾਲਾਤ। ਲਓ ਵੀ ਦੋਸਤੋ, ਮੈਂ ਹੈਗਾ ਵਾਂ ਇਸ ਵੇਲੇ ਹੁਸ਼ਿਆਰਪੁਰ ਦੇ ਸਰਾਜਾਂ ਚੌਂਕ ਦੇ ਵਿੱਚ। ਕੱਲ ਵੀ ਮੈਂ ਇੱਕ ਖਬਰ ਚਲਾਈ ਸੀਗੀ ਇਸ ਇਲਾਕੇ ਦੀ ਕਿ ਇੱਥੇ ਵੱਡੇ ਵੱਡੇ ਇਹਨਾਂ ਲੋਕਾਂ ਨੇ ਖੱਡੇ ਪਾ ਦਿੱਤੇ ਹੈਗੇ ਆ, ਜਗ੍ਹਾ ਜਗ੍ਹਾ ਤੋਂ ਪਾਈਪ ਜਿਹੜੀ ਆ ਉਹ ਲੀਕ ਹੋ ਰਹੀ ਹੈਗੀ ਆ। ਉਹਦਾ ਕੁਝ ਅਸਰ ਤੇ ਹੋਇਆ, ਪਰ ਅਸਰ ਜਿਹੜਾ ਹੈਗਾ ਉਹ ਹੋ ਗਿਆ ਕਿ ਪਹਿਲਾਂ ਇੱਥੇ ਇਸ ਪੂਰੀ ਲਾਈਨ ਦੇ ਵਿੱਚ ਐਮਐਸ ਦੀਆਂ ਪਾਈਪਾਂ ਜਿਹੜੀਆਂ ਪਾਈਆਂ ਗਈਆਂ ਸੀਗੀਆਂ, ਯਾਨੀ ਕਿ ਲੋਹੇ ਦੀਆਂ, ਦੇਗੀ ਲੋਹਾ ਹੁੰਦਾ ਜੀ ਉਹਨੂੰ ਕਹਿੰਦੇ। ਆਹ ਦੇਖ ਸਕਦੇ ਹਾਂ ਕਿ ਪਹਿਲਾਂ ਇਹ ਸਾਰੀਆਂ ਲੋਹੇ ਦੀਆਂ ਪਾਈਪਾਂ ਜਿਹੜੀਆਂ ਪਾਈਆਂ ਗਈਆਂ ਆ। ਹੁਣ ਬੰਦਾ ਦੇਖ ਲਓ ਲੱਗਾ ਪਿਆ, ਜਿੱਥੇ ਜਿੱਥੇ ਜੁਆਇੰਟ ਹੈਗੇ ਆ ਪਾਈਪ ਦੀ ਲੈਂਥ ਜਿਹਦੇ ਮੁਤਾਬਕ, ਤੇ ਉੱਥੇ ਨਟ ਖੋਲ ਕੇ ਇਹ ਪਾਈਪ ਕੱਢ ਕੇ ਤਾਂ ਹੁਣ ਆਹ ਪਲਾਸਟਿਕ ਦੀਆਂ ਪਾਈਪਾਂ ਜਿਹੜੀਆਂ ਵਾ ਪਾਈਆਂ ਜਾ ਰਹੀਆਂ ਹੈਗੀਆਂ। ਤੇ ਜਦੋਂ ਮੈਂ ਇਹਦੇ ਸੰਬੰਧ ਦੇ ਵਿੱਚ ਜੇਈ ਜੀਵਨ ਲਾਲ ਦੇ ਨਾਲ ਗੱਲਬਾਤ ਕੀਤੀ, ਉਹਦਾ ਕਹਿਣਾ ਸੀਗਾ ਕਿ ਮਹਾਰਾਜ, ਪਹਿਲਾਂ ਜਿਹੜੀਆਂ ਟੈਂਡਰ ਜਿਹੜਾ ਹੈਗਾ ਉਹ ਐਮਐਸ ਦਾ ਹੈਗਾ ਤੇ ਹੁਣ ਪਲਾਸਟਿਕ ਦੀਆਂ ਪਾਉਣ ਲੱਗੇ ਆ, ਕਿਉਂਕਿ ਇਹ ਜਿਹੜੀ ਐਮਐਸ ਦੀ ਪਾਈਪ ਸੀਗੀ, ਜਗ੍ਹਾ ਜਗ੍ਹਾ ਇਹ ਵੈਲਡਿੰਗ ਹੋਈ ਸੀਗੀ ਤੇ ਉਹ ਵੈਲਡਿੰਗ ਤੋਂ ਲੀਕੇਜ ਹੁੰਦੀ ਸੀਗੀ। ਪਰ ਟੈਂਡਰ ਜਿਹੜਾ ਹੈ ਉਹ ਐਮਐਸ ਪਾਈਪ ਦਾ। ਐਮਐਸ ਦੀ ਪਾਈਪ ਜਿਹੜੀ ਹੈਗੀ ਆ, ਹੈਵੀ ਪਾਈਪ ਹੁੰਦੀ ਆ, ਭਾਰੀ ਹੁੰਦੀ ਆ। ਅਗਰ ਉਹਦੇ ਉੱਤੇ ਕੁਝ ਚੜ ਵੀ ਜਾਵੇ, ਹੈਵੀ weight ਵੀ ਪੈ ਜਾਵੇ ਤਾਂ ਉਹਦਾ ਕੁਝ ਨਹੀਂ ਹੁੰਦਾ। ਹੁਣ ਜਿਹੜੀ ਆ ਇਹ ਪਲਾਸਟਿਕ ਦੀ ਪਾਈਪ ਜਿਹੜੀ ਆ ਉਹ ਪਾ ਰਹੇ ਜੀ। ਆਹ ਦੇਖ ਸਕਦੇ ਹੈਗੇ ਆ, ਪਾਈਪ ਜਿਹੜੀ ਆ ਇਹ ਹੈ ਪਲਾਸਟਿਕ ਦੀ। ਪਹਿਲਾਂ ਪਈ ਹੈਗੀ ਆ ਐਮਐਸ ਦੀ, ਤਾਂ ਹੁਣ ਪਲਾਸਟਿਕ ਦੀ ਪਾਈਪ ਪਾਉਣ ਲੱਗੇ ਆ। ਵੀ ਜਿਸ ਵੇਲੇ ਅਗਰ ਕੋਈ ਨੁਕਸ ਸੀਗਾ ਤੇ ਜਿਸ ਵੇਲੇ ਕੰਮ ਚੱਲਦਾ ਤੇ ਉਸ ਵੇਲੇ ਦਫ਼ਤਰਾਂ ਦੇ ਵਿੱਚ ਬੈਠੇ ਰਹਿੰਦੇ ਨੇ, ਚਾਹੇ ਉਹ ਜੇਈ ਆ, ਐਸਡੀਓ, ਐਕਸੀਅਨ ਹੈਗਾ ਵਾ, ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ ਵੀ ਜਿਸ ਸਾਈਡ ਦੇ ਉੱਤੇ ਕੰਮ ਚੱਲਦਾ ਹੈਗਾ ਵੀ ਉੱਥੇ ਜਾ ਕੇ ਦੇਖੀਏ, ਜੋ ਟੈਂਡਰ ਦਿੱਤਾ ਹੈਗਾ, ਜੋ ਟੈਂਡਰ ਇਸ਼ੂ ਹੋਇਆ, ਕੀ ਉਹ ਟੈਂਡਰ ਦੇ ਮੁਤਾਬਕ ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ? ਹੁਣ ਇਹ ਜਿਹੜਾ ਨੁਕਸਾਨ ਹੋ ਰਿਹਾ, ਕਿਹਦੇ ਪੱਲੇ ਪਏਗਾ? ਇੱਕ ਪਾਸੇ ਜਿਹੜਾ ਸਰਕਾਰ ਦਾ ਨੁਕਸਾਨ ਆ, ਚਾਹੇ ਠੇਕੇਦਾਰ ਦਾ ਨੁਕਸਾਨ ਆ, ਪਰ ਦੂਜੇ ਪਾਸੇ ਜਿਹੜੀ ਜਨਤਾ ਪਰੇਸ਼ਾਨ ਹੋ ਰਹੀ ਹੈਗੀ ਆ, ਉਹਦਾ ਕੀ ਹੱਲ ਹੋਵੇਗਾ? ਦੋਸਤੋ, ਜਦੋਂ ਮੈਂ ਇੱਥੇ ਦੇਖਿਆ, ਇੱਥੇ ਕੋਈ ਵੀ ਸਰਕਾਰੀ ਅਧਿਕਾਰੀ, ਨਾ ਇੱਥੇ ਕੋਈ ਜੇਈ ਹੈਗਾ, ਨਾ ਕੋਈ ਐਸਡੀਓ ਆ, ਨਾ ਕੋਈ ਐਕਸੀਅਨ ਹੈਗਾ। ਇਹਦੇ ਸੰਬੰਧ ਦੇ ਵਿੱਚ ਜੀਵਨ ਲਾਲ ਜੇਈ ਹੈਗਾ, ਉਹਦੇ ਨਾਲ ਜਦੋਂ ਮੈਂ ਗੱਲਬਾਤ ਕੀਤੀ ਆ ਤੇ ਸੁਣੋ ਕੀ ਕਹਿਣਾ ਹੈ ਉਸ ਦਾ। ਹਾਂ, ਜੀਵਨ ਲਾਲ ਜੀ।
ਹਾਂਜੀ, ਹਾਂਜੀ।
ਜੇਈ ਸਾਹਿਬ।
ਹਾਂਜੀ, ਹਾਂਜੀ।
ਸਰ, ਕਿਹੜਾ ਡਿਪਾਰਟਮੈਂਟ ਆਪਣਾ, ਨਗਰ ਨਿਗਮ ਜਾਂ ਵਾਟਰ ਵਰਕਸ?
ਸਾਡਾ ਵਾਟਰ ਵਰਕਸ ਜੀ।
ਵਾਟਰ ਵਰਕਸ ਆ ਸਰਾਜਾਂ ਚੌਂਕ ਦੇ ਵਿੱਚ ਕੀ ਪ੍ਰੋਬਲਮ ਪੈ ਗਈ? ਪਹਿਲਾਂ ਪਾਈਪਾਂ ਪਈਆਂ ਸੀ, ਹੁਣ ਪੱਟ ਦਿੱਤੀਆਂ।
ਉਹ ਨਵੀਆਂ ਪਾਉਂਦੇ ਪਏ ਜੋ ਐਮਐਸ ਦੀਆਂ ਪਹਿਲਾਂ ਪੈ ਗਈਆਂ ਸੀ, ਉਹ ਸਕਸੈਸ ਨਹੀਂ ਹੋਈਆਂ ਜੀ।
ਇੱਕ ਸ਼ਬਦ ਤੁਸੀਂ ਬੋਲਿਆ ਪੈ ਗਈਆਂ ਸੀ, ਮਤਲਬ ਗਲਤੀ ਨਾਲ ਪੈ ਗਈਆਂ?
ਗਲਤੀ ਨਾਲ ਨਹੀਂ ਪੈ ਗਈਆਂ, ਐਸਟੀਮੇਟ ਉਹਦਾ ਹੀ ਬਣਿਆ ਸੀ, ਉਹ ਜਿਹੜੀ ਵੈਲਡਿੰਗ ਜੁਆਇੰਟ ਸੀ ਨਾ ਉਹ ਸੀ ਨਹੀਂ ਪ੍ਰੋਪਰ ਨਹੀਂ ਬਣੇ ਉਹਦੇ।
ਪ੍ਰੋਪਰ ਨਹੀਂ ਬਣੇ। ਇੱਕ ਤੇ ਨੰਬਰ 1 ਜਿਹੜੇ ਪ੍ਰੋਪਰ ਨਹੀਂ ਬਣੇ, ਦੂਜਾ ਜਿਹੜਾ ਹੈਗਾ ਵਾ ਇੱਕ ਮੈਥਡ ਕੀ ਹੈਗਾ, ਕਿੰਨੀਆਂ ਡੀਪ ਹੋਣੀਆਂ ਚਾਹੀਦੀਆਂ?
ਉਹ ਹੁਣ ਆਪਾਂ ਪਾਉਂਦੇ ਪਏ ਭਾਜੀ ਪਿੱਛੋਂ ਪੈ ਗਈ ਅੱਧੀ ਹੋ ਗਈ ਆ।
ਯਾਰ ਪਹਿਲਾਂ ਕੀ ਕਰ ਗਏ ਫਿਰ ਤੁਸੀਂ? ਪਹਿਲਾਂ ਸੁੱਤੇ ਰਹੇ, ਪਹਿਲਾਂ ਦਫ਼ਤਰਾਂ 'ਚ ਹੀ ਬੈਠੇ ਰਹੇ, ਪਹਿਲਾਂ ਕਿਉਂ ਨਹੀਂ ਕੰਮ ਕਰਵਾਇਆ ਸਹੀ? ਪਹਿਲਾਂ ਇੰਨਾ ਟਾਈਮ ਲੱਗ ਗਿਆ, ਹੁਣ ਫੇਰ ਦੁਬਾਰਾ ਪੱਟ ਦਿੱਤੀ ਆ। ਲੋਕ ਅੱਗੇ ਗਰਮੀਆਂ ਹੈਗੀਆਂ, ਲੋਕ ਪਰੇਸ਼ਾਨ ਆ।
ਆਪਾਂ ਕੱਲ੍ਹ ਤੱਕ ਭਾਜੀ ਕਰਾ ਦੇਣਾ ਜੀ।
ਨਹੀਂ ਹੁਣ ਪਲਾਸਟਿਕ ਦੀਆਂ ਪਾਉਣ ਲੱਗੇ, ਐਸਟੀਮੇਟ ਕੀ ਹੈਗਾ ਵਾ ਤੁਹਾਡਾ?
ਪਲਾਸਟਿਕ ਦੀਆਂ ਦੇ ਜੀ। ਐਸਟੀਮੇਟ ਸੀਗਾ ਐਮਐਸ ਦਾ।
ਪਲਾਸਟਿਕ ਦੀਆਂ ਐਸਟੀਮੇਟ ਐਮਐਸ ਦਾ।
ਐਮਐਸ ਦਾ ਸੀ ਹਾਂਜੀ। ਅੱਜ ਕਿਹੜੀ ਠੇਕੇਦਾਰ ਨੂੰ ਕੋਈ ਪੇਮੈਂਟ ਕੀਤੀ ਸੀ, ਹੁਣ ਇਹਨੂੰ ਚੇਂਜ ਕੀਤਾ ਕਿਉਂਕਿ ਉਹ ਸਹੀ ਨਹੀਂ ਚੱਲਿਆ ਜੀ।
ਯਾਰ ਫਿਰ ਤੁਸੀਂ ਲੋਕ ਜਿਹੜੇ ਦਫ਼ਤਰਾਂ 'ਚ ਕਿਉਂ ਬੈਠੇ ਰਹੇ? ਨੁਕਸਾਨ ਕਿਹਦਾ ਹੋਇਆ? ਸਰਕਾਰ ਦਾ ਨੁਕਸਾਨ ਹੋਇਆ, ਲੋਕਾਂ ਦਾ ਨੁਕਸਾਨ ਹੋ ਰਿਹਾ, ਲੋਕੀ ਪਾਣੀ ਤੋਂ ਤੜਫ ਰਹੇ ਹੈਗੇ ਆ।
ਚਲੋ ਮੰਨ ਗਏ ਜੀ। ਹਾਂਜੀ ਹਾਂ, ਨਹੀਂ ਪਾਣੀ ਤਾਂ ਚੱਲਦਾ ਪਿਆ ਜੀ।
ਉਹ ਯਾਰ ਕਿੱਦਾਂ ਪਾਣੀ ਜਾ ਰਿਹਾ? ਉਹਦੇ ਨੱਟ ਸਾਰੇ ਖੁੱਲ ਗਏ, ਪਾਈਪਾਂ ਖੋਲ ਕੇ ਰੱਖ ਦਿੱਤੀਆਂ।
ਮੀਡੀਆ ਆ ਗਿਆ। ਉਹ ਨਹੀਂ ਉਹ ਮੈਂ ਕਿਹਾ ਜੀ ਥੱਲੜੀ ਪਾਈਪ ਲਾਈਨ ਇੱਕ ਹੋਰ ਆ ਪਾਣੀ ਦੀ, ਉਹ ਚੱਲਦੀ ਪਈ ਆ ਪਾਣੀ ਦੀ।
ਹਾਂ, ਪੁਰਾਣੀ ਲਾਈਨ ਜਿਹੜੀ ਉਹ ਚੱਲਦੀ ਪਈ ਆ, ਤਾਂ ਫਿਰ ਨਵੀਂ ਦਾ ਫਾਇਦਾ ਕੀ ਹੋਇਆ?
ਹਾਂਜੀ ਹਾਂਜੀ।
ਪਹਿਲਾਂ ਹੀ ਪਾਣੀ ਦਾ ਘੱਟ ਸੀਗਾ ਪਹਿਲਾਂ, ਇਹਦਾ ਜ਼ਿੰਮੇਵਾਰ ਕੌਣ ਆ ਜਿਹੜਾ ਇਹ ਨੁਕਸਾਨ ਹੋ ਰਿਹਾ ਹੈਗਾ?
ਉਹ ਹੁਣ
ਪਹਿਲਾਂ ਐਮਐਸ ਦਾ ਜਿਹੜਾ ਹੈਗਾ ਵਾ ਟੈਂਡਰ ਤੁਹਾਡਾ ਹੋਇਆ, ਹੁਣ ਪਲਾਸਟਿਕ ਦੀਆਂ ਪਾਉਣ ਲਈ ਆ।
ਆਪਾਂ ਨੂੰ ਕਹਿੰਦੇ
ਹਾਂਜੀ,
ਠੇਕੇਦਾਰ ਹੀ ਜ਼ਿੰਮੇਵਾਰ ਆ ਜੀ, ਉਹਦੇ ਤੋਂ ਕਰਾਉਂਦੇ ਪਏ ਜੀ ਹੁਣ।
ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ, ਐਸਡੀਓ ਦੀ, ਐਕਸੀਅਨ ਦੀ, ਜੇਈ ਦੀ ਕੋਈ ਜ਼ਿੰਮੇਵਾਰੀ ਨਹੀਂ।
ਜ਼ਿੰਮੇਵਾਰੀ ਖੜ ਕੇ ਖੜੇ ਆ ਜੀ
ਉਸ ਵੇਲੇ ਮੌਕੇ ਤੇ ਆ ਕੇ ਕਿਉਂ ਨਹੀਂ ਦੇਖਿਆ ਗਿਆ?
ਜਨਾਬ। ਉਹ ਦੇਖਿਆ ਸੀ ਕਿਉਂਕਿ ਹੁਣ ਬਿਲਡਿੰਗ ਦੇ ਵਿੱਚ ਪਤਾ ਨਹੀਂ ਲੱਗਦਾ ਜਿੱਦਾਂ ਕੀ ਹੋ ਜਾਂਦਾ, ਤਾਂ ਹੀ ਆਪਾਂ ਸਹੀ ਕਰਾਉਂਦੇ ਪਏ ਜੀ ਹੁਣ। ਇੱਕ ਦਿਨ ਦਿਓ ਸਾਨੂੰ, ਅਸੀਂ ਕਰਾ ਦੇਣਾ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ? ਕਿੰਨੇ ਸਾਲ ਹੋ ਗਏ ਜੇਈ ਪੌਣੇ ਕਰਦੇ ਨੂੰ?
3-4 ਸਾਲ ਹੋਏ ਆ ਜੀ।
3-4 ਸਾਲ ਹੋ ਗਏ ਆ। ਤੁਹਾਡੀ ਫਿਰ ਤੁਸੀਂ ਤਾਂ ਫਿਰ ਇਸ ਕਾਬਲ ਹੀ ਨਹੀਂ ਹੈਗੇ।
ਚਲੋ ਜਿੱਦਾਂ ਮਰਜ਼ੀ ਜਨਾਬ ਕਰ ਲਓ
ਜੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਕਮਾਲ ਆ ਯਾਰ।
ਜੀ, ਆਪਾਂ ਕਰਾ ਦੇਣਾ ਹੁਣ, ਇੱਕ ਦਿਨ ਦੇ ਦਿਓ ਸਾਨੂੰ, ਨਾ ਇੱਦਾਂ ਕਰੋ,
ਕੋਈ ਨਹੀਂ, ਇਹ ਮੈਂ ਹੁਣ ਤੁਹਾਡੀ ਇਹ ਜਿਹੜੀ ਆਡੀਓ ਰਿਕਾਰਡਿੰਗ ਹੋ ਗਈ ਹੈ, ਮੈਂ ਆਪਣੀ ਖਬਰ ਦੇ ਵਿੱਚ ਚਲਾਵਾਂਗਾ, ਫੇਰ ਨਾ ਕਹਿਣਾ।
ਨਾ ਇੱਦਾਂ ਨਾ ਕਰੋ ਜਨਾਬ, ਇੱਦਾਂ ਨਹੀਂ ਕਰੀਦਾ ਹੁੰਦਾ।
ਇਹ ਹੋਣਾ ਹੀ ਹੋਣਾ ਇਦਾਂ ਜੀਵਨ ਲਾਲ, ਹੋਣਾ ਹੀ ਆ। ਕਿਉਂ ਨਾ ਚਲਾਈਏ ਬਈ? ਗਲਤੀ ਕਿਹਦੀ ਆ? ਪਰੇਸ਼ਾਨ ਕੌਣ ਹੋ ਰਿਹਾ? ਤੁਸੀਂ ਤਾਂ ਬੈਠੇ ਆ ਦਫ਼ਤਰਾਂ 'ਚ।
ਦਫ਼ਤਰਾਂ 'ਚ ਕਿੱਥੇ ਜੀ, ਸਵੇਰ ਦੇ ਇੱਥੇ ਹੀ ਖੜੇ ਆ ਜੀ।
ਕਿੱਥੇ ਖੜੇ ਆ? ਮੈਂ ਮੌਕੇ ਤੇ ਆ ਇਸ ਵੇਲੇ। ਆ ਬੰਦਾ ਇੱਕ ਇੱਥੇ ਬੈਠਾ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ।
ਆ ਇੱਥੇ ਕਿੱਥੇ ਆ ਜੀ? ਕਿੱਥੇ ਆ ਜੀ ਦੱਸੋ, ਮੈਂ ਇੱਥੇ ਹੀ ਆ ਜੀ, ਸਾਈਡ ਤੇ ਹੀ ਆ ਜੀ।
ਮੈਂ ਉੱਥੇ ਮੌਕੇ ਤੇ ਹੀ ਆ। ਮੈਂ
ਚਲੋ ਦਿਖਾਓ ਕਿੱਥੇ ਜੀ, ਮੈਂ ਇੱਥੇ ਹੀ ਆ ਜੀ।
ਆ ਜਿੱਥੇ ਜੇਸੀਬੀ ਲੱਗੀ ਉਹ ਤੋਂ ਅੱਗੇ ਜਾ ਕੇ ਜਿੱਥੇ ਟਿਊਬਵੈੱਲ ਲੱਗਾ ਉਹਦੇ ਕੋਲ ਆ।
ਆ ਗਏ, ਆ ਗਏ ਜੀ, ਆ ਗਏ।
ਭਾਜੀ, ਕੀ ਨਾਂ ਆਪਣਾ ਜੀ?
ਵਿਕਾਸ ਸ਼ਰਮਾ।
ਕਿਹੜੇ ਡਿਪਾਰਟਮੈਂਟ ਚੋਂ?
ਵਾਟਰ ਸਪਲਾਈ ਤੋਂ।
ਵਾਟਰ ਸਪਲਾਈ ਦੇ ਵਿੱਚ। ਇੱਥੇ ਹੁਣ ਕੀ ਕਰਨ ਲੱਗੇ ਆ?
ਇੱਥੇ ਜੇਈ ਸਾਹਿਬ ਨੇ ਸੱਦਿਆ ਸੀ, ਪਤਾ ਨਹੀਂ ਲਾਈਨ ਲੂਨ ਪਵਾਉਣ ਲੱਗੇ ਆ ਤੇ ਉਹ ਜਦ ਤੱਕ ਗਏ ਆ, ਉਹਨਾਂ ਨੂੰ ਮਿਲਣਾ ਅਸੀਂ ਚੱਲਣਾ।
ਨਹੀਂ, ਪਹਿਲਾਂ ਲਾਈਨ ਪਈ ਤਾਂ ਹੈ।
ਇਹਦਾ ਨਹੀਂ ਪਤਾ ਜੀ ਸਾਨੂੰ, ਇਹ ਜੇਈ ਸਾਹਿਬ ਨੂੰ ਪਤਾ, ਇਹ ਜੀਵਨ ਲਾਲ ਨੂੰ।
ਤੁਸੀਂ ਕੀ ਕੰਮ ਕਰਵਾ ਰਹੇ ਹੋ?
ਅਸੀਂ ਤਾਂ ਕੁਛ ਨਹੀਂ, ਉਹ ਮਸ਼ੀਨ ਉਹਨਾਂ ਨੇ ਲਾਈ ਓ ਆ, ਸਾਨੂੰ ਸੱਦਿਆ ਸੀ ਉਹਨਾਂ ਨੇ।
ਤੁਹਾਨੂੰ ਸੱਦ ਕੇ ਕੋਈ ਕੰਮ ਤਾਂ ਸੌਂਪਿਆ ਹੀ ਹੋਏਗਾ ਨਾ?
ਕੰਮ ਕਰਾਉਣ ਵਾਸਤੇ ਸੱਦਿਆ।
ਹਾਂ, ਇਹ ਦੱਸੋ ਨਾ ਵੀ ਕੰਮ ਕਰਾਉਣ ਲਈ ਭੇਜਿਆ ਨਾ।
ਪਰ ਸਾਨੂੰ ਅਜੇ ਉਹ ਆਉਣਾ ਉਹਨਾਂ ਨੇ, ਫੇਰ ਪਤਾ ਲੱਗਣਾ ਵੀ।
ਬਈ ਪਾਈਪਾਂ ਦੇ ਤੁਸੀਂ ਨਟ ਖੋਲ੍ਹ ਦਿੱਤੇ, ਜਿਹੜੇ ਪਹਿਲਾਂ ਪਾਈਪਾਂ ਪਾਈਆਂ, ਲੋਹੇ ਦੀਆਂ ਪਾਈਪਾਂ ਪਈਆਂ।
ਅਸੀਂ ਨਹੀਂ ਨਟ ਖੋਲ੍ਹੇ ਕੋਈ ਵੀ।
ਹੋਰ ਕਿਹਨੇ ਖੋਲ੍ਹੇ ਫਿਰ? ਕੋਈ ਬਾਹਰੋਂ ਆ ਕੇ ਥੋੜ੍ਹਾ ਕੋਈ ਖੋਲ੍ਹ ਸਕਦਾ ਤੁਹਾਡੇ ਡਿਪਾਰਟਮੈਂਟ ਤੋਂ ਬਿਨਾਂ?
ਉਹਨਾਂ ਦੇ ਬੰਦੇ ਲੱਗੇ ਹੋਏ ਆ ਜੀ, ਕੋਈ ਉਹਨਾਂ ਨੇ।
ਕਿਹਨਾਂ ਦੇ ਬੰਦੇ?
ਜੇਈ ਜੀਵਨ ਲਾਲ ਦੇ।
ਜੀਵਨ ਲਾਲ ਜੇਈ ਜਿਹੜਾ ਹੈਗਾ ਵਾ, ਉਹਨੇ ਆਹ ਹੁਣ ਲੋਹੇ ਦੀਆਂ ਪਾਈਪਾਂ ਕੱਢ ਕੇ ਪਲਾਸਟਿਕ ਦੀਆਂ ਪਾਉਣ ਲੱਗੇ ਆ?
ਪਲਾਸਟਿਕ ਦੀਆਂ ਪਾਉਣ ਲੱਗੇ ਆ।
ਉਹ ਕਿਉਂ?
ਇਹ ਨਹੀਂ ਪਤਾ ਜੀ ਸਾਨੂੰ, ਉਹਨਾਂ ਨੂੰ ਪਤਾ ਹੋਊਗਾ ਕਿਉਂ ਪਾਉਣ ਲੱਗੇ ਉਹ। ਕੋਈ ਪ੍ਰੋਬਲਮ ਹੋਊਗੀ ਉਹਨਾਂ 'ਚ ਤਾਂ ਹੀ।
ਜੀਵਨ ਲਾਲ ਕਿਸ ਡਿਪਾਰਟਮੈਂਟ 'ਚ ਜੇਈ ਹੈ?
Water supply.
Water supply 'ਚ।
ਸੈਨੀਟੇਸ਼ਨ ਡਿਪਾਰਟਮੈਂਟ 'ਚ।
ਠੀਕ ਹੈ। ਕੀ ਨਾਂ ਆਪਣਾ ਜੀ?
ਮੇਰਾ ਸ਼ਿਵਮ ਚੋਪੜਾ ਜੀ।
ਸ਼ਿਵਮ ਜੀ, ਇਸ ਰਾਜਾ ਚੌਂਕ ਦੇ ਵਿੱਚ ਇਹ ਪਹਿਲਾਂ ਪਾਈਪਾਂ ਪਾਈਆਂ, ਹੁਣ ਕੱਟ ਦਿੱਤੀਆਂ, ਕੀ
ਜੀ। ਬਿਲਕੁਲ ਜੀ, ਪਹਿਲਾਂ ਪਾਈਆਂ ਸੀ, 2.5 ਮਹੀਨੇ ਹੋ ਗਏ ਜੀ, ਪਹਿਲਾਂ ਪੱਟ ਦਿੱਤਾ ਸੀਗਾ, ਫੇਰ ਪੂਰ ਦਿੱਤਾ, ਹੁਣ ਫੇਰ ਪੱਟੀ ਜਾਂਦੇ ਪਏ ਆ।
ਤੇ ਹੁਣ ਆਹ ਪਲਾਸਟਿਕ ਦੀਆਂ ਪਈਆਂ
ਹੁਣ ਇੱਥੇ? ਪਲਾਸਟਿਕ ਦੀਆਂ ਪਾਉਣ ਲੱਗੇ ਜੀ, ਪਹਿਲਾਂ ਲੋਹੇ ਦੀਆਂ ਪਈਆਂ ਸੀਗੀਆਂ ਜੀ। ਹੁਣ ਇਹ ਇਹਨਾਂ ਨੂੰ ਪਤਾ ਹੈ ਜਿਹੜੇ ਅਫਸਰ ਆਏ ਆ, ਕੀ ਪ੍ਰੋਬਲਮ ਆ, ਕੀ ਨਹੀਂ ਪ੍ਰੋਬਲਮ ਆ।
ਕਿੰਨੀ ਦੇਰ ਪਹਿਲਾਂ ਪਾਈਆਂ?
ਇਹ ਹੋ ਗਿਆ ਜੀ 15 ਕੁ ਦਿਨ ਹੋਏ ਜੀ ਪਾਈ ਨੂੰ।
ਅੱਛਾ।
ਹੁਣ ਕਹਿੰਦੇ ਗਲਤ ਪੈ ਗਈ ਆ। ਇਹ ਜਿੰਨਾ ਇਹਦਾ ਲੈਵਲ ਡੀਪ ਚਾਹੀਦਾ ਸੀਗਾ,
ਉਹ ਵੀ ਨਹੀਂ ਹੈਗਾ, ਉਹ ਤਾਂ ਉੱਪਰ ਹੀ ਹੈਗੀਆਂ।
ਉੱਥੇ ਅੱਗੇ ਚਲੋ ਸਰਾਜਾ ਚੌਂਕ ਮੈਕਸਿਮਮ ਆ ਇੰਨੇ ਕੁ ਤੇ ਆ ਜੀ, ਲੈ ਲਓ ਅੱਧੇ ਇੱਕ ਫੁੱਟ ਤੇ ਆ। ਤੇ ਸੀਵਰੇਜ ਦੀ ਪ੍ਰੋਬਲਮ ਆਂਦੀ ਪਈ ਆ, ਹੁਣ ਕਈਆਂ ਦੇ ਸੀਵਰੇਜ ਫੇਰ ਟੁੱਟ ਗਏ ਆ।
ਲੱਗਦਾ ਨਹੀਂ ਇਹ ਵੀ ਇਹ ਮਹਿਕਮਿਆਂ ਦੀਆਂ ਨਲਾਇਕੀਆਂ ਹੈਗੀਆਂ ਇਹ ਸਰ?
ਨਲਾਇਕੀਆਂ ਹੀ ਨਲਾਇਕੀਆਂ ਕਹਿ ਸਕਦੇ ਆ, ਨਲਾਇਕੀਆਂ, ਬਿਲਕੁਲ ਨਲਾਇਕੀਆਂ।
ਕੰਮ ਦੇ ਉੱਤੇ ਕੋਈ ਵੜਦਾ?
ਨਹੀਂ।
ਦੇਖਿਆ ਕਦੀ?
ਹਾਲ ਦੀ ਘੜੀ ਤਾਂ ਜੀ ਖੜੇ ਹੈਗੇ ਅਫਸਰ, 2-3 ਦਿਨ ਹੋਏ ਆਏ ਆ, ਪਰ ਪਹਿਲਾਂ ਜਿਹੜਾ 10-15 ਦਿਨ ਕੰਮ ਹੋਇਆ ਉਦੋਂ ਕੋਈ ਅਫਸਰ ਨਹੀਂ।
ਕੰਮ ਹੁੰਦਾ ਜਦੋਂ ਕੋਈ ਨਹੀਂ ਵੜਦਾ।
ਹਾਂ, ਜਦੋਂ ਪਹਿਲਾ ਕੰਮ ਹੋਇਆ ਉਦੋਂ ਕੋਈ ਨਹੀਂ ਆਇਆ।
ਹਾਂਜੀ, ਕੀ ਨਾਂ ਆਪਣਾ ਜੀ?
ਰੋਹਿਤ ਵਾਲੀਆ ਜੀ।
ਰੋਹਿਤ ਜੀ, ਕੀ ਕਹੋਗੇ ਇਹ ਕੰਮ ਨੂੰ ਦੇਖ ਕੇ?
ਪਹਿਲਾਂ ਤਾਂ ਠੇਕੇਦਾਰ ਤੇ ਐਕਸ਼ਨ ਹੋਣਾ ਚਾਹੀਦਾ ਜੀ। ਪਹਿਲਾਂ ਇਹਦਾ ਲੋਹੇ ਦੀ ਪਾਈਪਾਂ ਪਾਤੀਆਂ, ਹੁਣ ਕਹਿੰਦੇ ਜੀ ਪਲਾਸਟਿਕ ਦੇ, ਉਸ ਤੋਂ ਵਧੀਆ, ਲੋਹੇ ਨਾਲੋਂ ਵਧੀਆ ਪਾਈਪਾਂ ਵਾ ਜੀ। ਆਹ ਸਮਝ ਨਹੀਂ ਆਉਂਦੀ ਵੀ ਕਦੀ ਪੱਟਦੇ ਵੀ ਕਦੀ
ਜੇ ਵਧੀਆ ਕਹਿ ਰਹੇ, ਹੁਣ ਪਲਾਸਟਿਕ ਦੀਆਂ ਨੂੰ ਵਧੀਆ ਕਹਿ ਰਹੇ ਆ, ਤੇ ਪਹਿਲਾਂ ਜਿਹੜਾ ਹੈਗਾ ਵਾ ਲੋਹੇ ਦੀਆਂ ਕਿਉਂ ਪਾਈਆਂ ਫਿਰ?
ਸਾਹ ਸਮਝ ਨਹੀਂ ਆਈ ਆ, ਕੋਈ ਵੀ ਇਹਨਾਂ ਦਾ ਵਿਸ਼ਵਾਸ ਨੂੰ ਕਹਿੰਦੇ ਪਲਾਸਟਿਕ ਦੀ ਵਧੀਆ ਪਾਈਪ ਆ, ਪਹਿਲਾਂ ਲੋਹੇ ਦੀ ਪਾਉਂਦੇ ਰਹੇ। ਹੁਣ ਕਣਕ ਮੰਡੀ ਸਵੇਰੇ ਲੋਹੇ ਦੀ ਪਾਈਪਾਂ ਆਈਆਂ ਛੋਟੀਆਂ, ਤੇ ਉਹ ਚੱਕੀ ਨਹੀਂ, ਹੁਣ ਫੇਰ ਆ ਪਲਾਸਟਿਕ ਦੀ ਪਾਈਪ ਪਾਣ ਕੇ, ਇਹਦਾ ਨਹੀਂ ਸਮਝ
ਤੁਹਾਡੀਆਂ ਦੁਕਾਨਾਂ ਹੈਗੀਆਂ, ਮੂਹਰੇ ਪੱਟ ਹੋਇਆ ਹੈਗਾ।
ਬਹੁਤ ਹੈ, ਬਹੁਤ ਬੁਰਾ ਹਾਲ ਜੀ, ਇੱਕ ਮਿੱਟੀ ਨਾਲ ਬੁਰਾ ਹਾਲ ਆ, ਇੱਕ ਸਾਡੇ ਗਾਹਕ ਨਹੀਂ ਚੜ੍ਹਦਾ ਪਿਆ। ਕੱਲ੍ਹ ਵੀ ਇੱਕ ਲੇਡੀ ਸੀ, ਦੋ ਤਿੰਨ ਕੱਲ੍ਹ ਡਿੱਗੀਆਂ, ਪਰਸੋਂ ਮੋਟਰਸਾਈਕਲ ਡਿੱਗਿਆ। ਉਹ ਅਗਲੇ ਸਾਡੇ ਬਾਜ਼ਾਰ 'ਚ ਆ ਕੇ ਖੁਸ਼ ਨਹੀਂ ਕੋਈ, ਕੋਈ ਵਪਾਰੀ ਖੁਸ਼ ਨਹੀਂ ਬਿਲਕੁਲ ਹੀ, ਬਹੁਤ ਬੁਰਾ ਹਾਲ ਆ ਜੀ।